Times Now Punjab.
ਅੱਜ ਦਾ ਫਲੈਗ ਮਾਰਚ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ ਮੁਤਾਬਕ ਸਪੈਸ਼ਲ ਫਲੈਗ ਮਾਰਚ ਜਿਹੜਾ ਕੱਢਿਆ ਜਾ ਰਿਹਾ, ਤਾਂ ਜੋ ਆਪਣਾ ਜਿਹੜਾ ਛੱਬੀ ਜਨਵਰੀ ਦਾ ਤਿਉਹਾਰ ਆ, ਆਪਾਂ ਸਾਰੇ ਭਾਰਤ ਵਾਸੀ ਵਧੀਆ ਤਰੀਕੇ ਨਾਲ ਮਨਾ ਸਕੀਏ ਤੇ ਆਮ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਹੇ। ਇਸ ਤੋਂ ਇਲਾਵਾ ਬਟਾਲੇ ਤੋਂ ਇਲਾਵਾ ਫਤਿਹਗੜ੍ਹ ਚੂੜੀਆਂ, ਸ਼੍ਰੀ ਹਰਗੋਬਿੰਦਪੁਰ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਸਾਰਾ ਫਲੈਗ ਮਾਰਚ ਕੀਤਾ ਗਿਆ।
ਸਰ, ਕਿੰਨੇ ਮੁਲਾਜ਼ਮ ਆ, ਕਿੰਨੇ?
ਮੇਰੇ ਕੋਲ ਜੀ ਲਗਭਗ ਸੌ ਮੁਲਾਜ਼ਮ ਆ ਜੀ ਨਾਲ। ਮੇਰੇ ਕਮਾਂਡੋ ਆ, ਘੋੜਾ ਪੁਲਿਸ ਆ ਨਾਲ ਤੇ ਏਆਰਪੀ ਟੀਮਾਂ ਨਾਲ ਡਿਸਟ੍ਰਿਕਟ ਦੇ ਜਵਾਨ ਨੇ, ਟ੍ਰੈਫਿਕ ਇੰਚਾਰਜ ਨੇ ਇੰਸਪੈਕਟਰ ਸੁਖਵਿੰਦਰ- ਆਪਣਾ ਸੁਖਵਿੰਦਰ ਸਿੰਘ ਜੀ, ਨਾਲ ਐਸਐਚਓ ਸੇਖਵਾਂ ਮੈਡਮ ਰਜਵੰਤ ਕੌਰ ਨੇ।
ਸਰ, ਇਹਦਾ ਰੂਟ ਮੈਪ ਕੀ ਹੋਏਗਾ, ਕਿੱਥੇ ਨੂੰ ਜਾਣਾ?
ਇਸ ਤੋਂ ਅ, ਗਾਂਧੀ ਚੌਂਕ ਚੱਲ ਕੇ ਮੇਨ ਸਿਟੀ ਰੋਡ, ਨਹਿਰੂ ਗੇਟ ਅ, ਹੁੰਦਾ ਹੋਇਆ, ਸਤਕਤਾਰੀ ਗੁਰਦੁਆਰੇ ਪਾਸ ਹੋਏ, ਟ੍ਰੈਫਿਕ ਚੌਂਕ, ਆਪਣਾ ਦੂਜਾ ਟਿੱਕਾ ਚੌਂਕ, ਅਪ ਟੂ ਸਰਕੂਲਰ ਰੋਡ ਤੱਕ ਜਾਏਗਾ ਜੀ।
ਸਰ, ਜਿਹੜੇ ਸ਼ਰਾਰਤੀ ਤੱਤਵ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸ਼ਰਾਰਤੀ ਤਾਂ ਸਾਡੀ ਇਹੋ ਅਪੀਲ ਹੈ ਕਿ ਉਹ ਆਪਣਾ ਜਿਹੜੀ ਆ ਉਹ ਆਪਣੇ ਮੁੱਖ ਧਾਰਾ 'ਚ ਬਹਿ ਕੇ ਰਹਿਣ ਤੇ ਕਾਨੂੰਨ ਦੀ ਉਲੰਘਣਾ ਨਾ ਕਰਨ, ਤਾਂ ਜੋ ਕਾਨੂੰਨ ਦੇ ਹੱਥ ਬੜੇ ਲੰਬੇ ਆ ਤੇ ਉਹਨਾਂ ਨੂੰ ਉਸ ਤਰੀਕੇ ਨਾਲ ਫਿਰ ਨਜਿੱਠਿਆ ਜਾਊਗਾ।
Times Now Punjab.